ਤੇ ਵੱਖ-ਵੱਖ ਜਥੇਬੰਦੀਆਂ ਤੋਂ ਆਗੂ ਵੀ ਆਏ ਨੇ, ਜਿਵੇਂ ਕਿ ਅਹ, ਸਾਡੇ ਜਥੇਬੰਦੀ ਦੇ ਅਹ, ਬੈਂਸਥਾਨੀ ਦੇ ਰਣਬੀਰ ਸਿੰਘ ਜੀ ਵੀ ਇੱਥੇ ਮੌਜੂਦ ਨੇ। ਉਸ ਤੋਂ ਇਲਾਵਾ ਅਹ, ਸ਼ਹੀਦ ਪਰਿਵਾਰ ਤੋਂ ਸਾਡੇ ਵਿੱਚ ਅਹ, ਚਲੋ ਇੱਥੇ ਸਾਰੇ ਮੌਜੂਦ ਹੋਏ ਆ। ਜਿਹੜਾ ਅੱਜ ਦਾ ਵਿਸ਼ਾ ਹੈਗਾ, ਉਹਦੇ ਬਾਬਤ ਮੈਂ ਥੋੜ੍ਹੀ ਜਿਹੀ ਗੱਲ ਜਿਹੜੀ ਹੈਗੀ ਹੈ ਆਪਣੇ ਇੰਟਰੋਡਕਸ਼ਨ ਤੋਂ ਸਟਾਰਟ ਕਰਦਾ। ਮੇਰਾ ਨਾਮ ਹਰਜਿੰਦਰ ਸਿੰਘ ਜਿੰਦਾ ਜੀ, ਮੈਂ ਆਵਾਜ਼ ਕੌਮ ਜਥੇਬੰਦੀ ਦਾ ਮੁੱਖ ਸਲਾਹਕਾਰ ਹਾਂ। ਮੇਰੇ ਨਾਲ ਸਰਦਾਰ ਮਨਜੀਤ ਸਿੰਘ ਜੀ ਆਵਾਜ਼ ਕੌਮ ਜਥੇਬੰਦੀ ਦੇ ਪ੍ਰਧਾਨ ਨੇ। ਪ੍ਰੋਗਰਾਮ ਦੇ ਦੌਰਾਨ ਆਪਣੇ ਡੇਰੇ ਦੇ ਮੁਖੀ ਦੀ ਤੁਲਨਾ ਜਿਹੜੀ ਹੈ ਸਾਡੇ ਗੁਰੂ ਮਹਾਰਾਜ ਗੁਰੂ ਅਮਰਦਾਸ ਜੀ ਨਾਲ, ਤੀਜੀ ਪਾਤਸ਼ਾਹੀ ਜਿਹੜੇ ਸਾਡੇ ਗੁਰੂ ਨੇ, ਉਹਨਾਂ ਨਾਲ ਜਦੋਂ ਕੀਤੀ ਤੇ ਉਸ ਤੇ ਸਿੱਖਾਂ ਨੂੰ ਭਾਰੀ ਰੋਹ ਤੇ ਇਤਰਾਜ਼ ਸੀਗਾ।
ਕਾਫੀ ਹੱਦ ਤੱਕ ਜਿਹੜੀ ਗੱਲ ਆ ਉਹ ਕਲੀਅਰ ਕਰ ਹੀ ਦਿੱਤੀ ਭਾਈ ਨੇ ਕਿ ਕਿਵੇਂ ਅੱਜ ਤੋਂ ਚਾਰ ਸਾਲ ਪਹਿਲਾਂ ਗੁਰਦਾਸ ਮਾਨ ਨੇ ਜਾਣ ਬੁੱਝ ਕੇ ਬੜਾ ਪ੍ਰੀ ਪਲਾਨ ਤਰੀਕੇ ਦੇ ਨਾਲ ਇੱਕ ਚਿੰਜੜੀ ਛੇੜੀ ਸੀ, ਕਿਉਂਕਿ ਤੁਸੀਂ ਪੱਤਰਕਾਰ ਹੋ, ਮੀਡੀਆ ਵਾਲੇ ਹੋ, ਤਾਂ ਲਗਭਗ ਹਰ ਤਰ੍ਹਾਂ ਦੀ ਖਬਰ ਤੁਹਾਡੀ ਨਿਗਾਹ ਦੇ ਹੇਠੋਂ ਦੀ ਨਿਕਲ ਕੇ ਜਾਂਦੀ, ਕੋਈ ਗੱਲ ਐਸੀ ਨਹੀਂ ਹੁੰਦੀ ਜਿਹੜੀ ਤੁਹਾਡੇ ਤੋਂ ਬਚ ਜਾਵੇ ਜਾਂ ਲੁਕੀ ਛੁਪੀ ਰਹਿ ਜਾਵੇ।
ਅਤੇ ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਰੱਖੀ ਸੀਗੀ, ਜਿਹੜਾ ਗੁਰਦਾਸ ਮਾਨ ਦੀ ਹਾਲ ਹੀ ਵਿੱਚ ਇੱਕ ਸਟੇਟਮੈਂਟ ਆਈ ਹੈ, ਜਿਹੜਾ ਉਹਨੇ ਰੇਡੀਓ ਦੇ ਉੱਤੇ ਇੰਟਰਵਿਊ ਦੇ ਵਿੱਚ ਕਿਹਾ ਕਿ ਮੈਂ ਮੁਆਫੀ ਮੰਗਦਾ, ਜਿਸ ਮੁਆਫੀ ਦੇ ਵਿੱਚ ਉਸਨੇ ਬੜਾ ਇੱਕ ਛਲ ਕਪਟ ਕੀਤਾ ਹੈਗਾ। ਉਸ ਮੁਆਫੀ ਦੇ ਵਿੱਚ ਉਹ ਆਪਣੇ ਆਪ ਨੂੰ ਇੱਕ ਤਰ੍ਹਾਂ ਨਾਲ ਬੇਗੁਨਾਹ ਦੱਸ ਕੇ ਸਾਨੂੰ ਦੋਸ਼ੀ ਕਟਘਰੇ 'ਚ ਖੜ੍ਹਾ ਕਰਨਾ ਚਾਹੁੰਦਾ ਆ ਕਿ ਜਿੱਦਾਂ ਅਸੀਂ ਕੋਈ ਉਹਦੇ ਨਾਲ ਬੇਇਨਸਾਫੀ ਕਰ ਰਹੇ ਹਾਂ। ਉਹਨੇ ਸਾਨੂੰ ਕਿਹਾ ਕਿ ਤੁਸੀਂ ਆਪਣੀ ਜਿੱਦ ਛੱਡੋ। ਉਹਨੇ ਇਹ ਵੀ ਕਿਹਾ ਕਿ ਅ, ਸਮਾਂ ਪੈਣ ਦੇ ਨਾਲ ਸਿੱਖ ਭੁੱਲ ਜਾਂਦੇ ਆ। ਇਹਨਾਂ ਚੀਜ਼ਾਂ ਦਾ ਸਾਨੂੰ ਇਤਰਾਜ਼ ਸੀ। ਅਸੀਂ ਇਹਨਾਂ ਚੀਜ਼ਾਂ ਦੇ ਉੱਤੇ ਆਲਰੇਡੀ ਉਦੋਂ ਸੁਪਰੀਮ ਕੋਰਟ ਤੱਕ ਲੈ ਕੇ ਗਏ ਹਾਂ ਤੇ ਅਸੀਂ ਇਸ ਕੇਸ ਨੂੰ ਚਲਾ ਰਹੇ ਹਾਂ, ਜਿਹੜਾ ਉਹਨੇ ਚਾਰ ਸਾਲ ਪਹਿਲਾਂ ਡੇਰੇ ਵਿੱਚ ਜਾ ਕੇ ਸਾਡੇ ਗੁਰੂ ਅਮਰਦਾਸ ਮਹਾਰਾਜ ਦੀ ਤੁਲਨਾ ਆਪਣੇ ਬੀੜੀਆਂ ਪੀਣ ਵਾਲੇ ਸਾਧ ਨਾਲ ਕੀਤੀ ਸੀ। ਅਸੀਂ ਉਸ ਬਾਬਤ ਅੱਜ ਪ੍ਰੈਸ ਕਾਨਫਰੰਸ ਕੀਤੀ ਹੈ।